ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Vaid Buta singh channel ਦੇ ਨਾਲ ਜੁੜਨ ਦੇ ਲਈ। ਨਵੀਂ ਨਵੀਂ ਵੀਡੀਓ, ਨਵੇਂ ਨਵੇਂ ਨੁਸਖੇ, ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਦੇ ਰਹੀਏ ਤਾਂ ਇਹੀ ਮੇਰੇ ਸਭ ਨੂੰ ਸਭ ਤੋਂ ਵੱਡੀ ਮਨ ਨੂੰ ਤਸੱਲੀ ਹੈ, ਕਿਉਂਕਿ ਵਧੀਆ ਤੋਂ ਵਧੀਆ ਨੁਸਖੇ ਤੁਹਾਡੀ ਸੇਵਾ ਦੇ ਵਿੱਚ ਪੇਸ਼ ਹੁੰਦੇ ਰਹਿਣ, ਤੁਸੀਂ ਵਰਤਦੇ ਰਹੋ, ਉਹਦਾ ਫਾਇਦਾ ਲੈਂਦੇ ਰਹੋ, ਇਹੀ ਸੱਚੀ ਸੇਵਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਜੋ ਅੱਜ ਵਾਲੀ ਜਾਣਕਾਰੀ ਹੈ ਇਹ ਬਹੁਤ ਹੀ ਕਮਾਲ ਦੀ ਜਾਣਕਾਰੀ ਹੈ। ਮੈਂ ਤਾਂ ਇਹ ਕਹਿੰਦਾ ਵੀ ਇਹ ਜੋ ਨੁਸਖਾ ਅੱਜ ਵਾਲਾ ਹੈ ਇਹ ਹਰ ਇੱਕ ਪਰਿਵਾਰ ਦੇ ਵਿੱਚ ਇਸ ਨੂੰ ਬਣਾਉਣਾ ਚਾਹੀਦਾ, ਇਸ ਨੂੰ ਵਰਤਣਾ ਚਾਹੀਦਾ, ਤਾਂ ਕਿ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਤੋਂ ਆਪਾਂ, ਜਿਵੇਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ, ਅੱਜ ਜਿਹਨੂੰ ਪ੍ਰੋਬਲਮ ਹੋ ਜਾਂਦੀ ਹੈ ਨਾ, ਉਹਦਾ ਸਾਰਾ ਘਰ ਬਾਰ ਵਿਕ ਜਾਂਦਾ ਉਹਦੇ ਵਾਸਤੇ। ਮੈਂ ਨਹੀਂ ਕਹਿੰਦਾ ਕੋਈ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਹੋਵੇ, ਪਰ ਛੋਟੀ ਬਿਮਾਰੀ ਤੋਂ ਵੱਡੀ ਬਿਮਾਰੀ ਹੁੰਦੀ ਹੁੰਦੀ ਹੈ। ਪਹਿਲਾਂ ਸਰੀਰ ਦੇ ਵਿੱਚ ਥੋੜ੍ਹੀ ਪ੍ਰੋਬਲਮ ਹੁੰਦੀ ਹੈ, ਉਸ ਤੋਂ ਬਾਅਦ ਵੱਡੀਆਂ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ, ਉਹਦਾ ਸਹੀ ਟਰੀਟਮੈਂਟ ਨਹੀਂ ਹੁੰਦਾ। ਥੋੜ੍ਹੀ ਨੂੰ ਨੱਪੋ ਤਾਂ ਕਿ ਵੱਡੀ ਪ੍ਰੋਬਲਮ ਨਾ ਹੋ ਸਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਅਗਲੀਆਂ ਵੀਡੀਓ ਵੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਤੁਸੀਂ ਦੇਖਦੇ ਰਹੋ, ਤੁਸੀਂ ਵਰਤਦੇ ਰਹੋ ਔਰ ਤੁਸੀਂ ਫਾਇਦਾ ਲੈਂਦੇ ਰਹੋ। ਹਾਂ ਦੋਸਤੋ, ਅੱਜ ਵਾਲੀ ਜੋ ਵੀਡੀਓ ਹੈ ਇਹ ਖਾਸ ਮਕਸਦ ਹੈ ਇਹਦਾ ਬਣਾਉਣ ਦਾ। ਮੈਂ ਤੁਹਾਨੂੰ ਪਹਿਲਾਂ ਹੀ ਅਰਜ਼ ਕੀਤੀ ਹੈ ਵੀ ਇਸ ਨੁਸਖੇ ਨੂੰ, ਇਹ ਨੁਸਖਾ ਨਹੀਂ ਕੋਈ, ਉਹ ਤਾਂ ਵੈਸੇ ਇੱਕ ਆਮ ਰੂਟੀਨ ਦੇ ਵਿੱਚ ਖਾਣ ਵਾਲੀ ਵਸਤੂ ਬਣ ਜਾਣੀ ਹੈ, ਜਿਹਨੂੰ ਆਪਾਂ ਖਾਣ ਵਾਲੀ ਵਸਤੂ ਆਪਾਂ ਅੱਗੇ ਵੀ ਖਾਂਦੇ ਹਾਂ ਸਰੀਰ ਦੇ ਲਈ, ਅਤੇ ਇਹਦੇ ਨਾਲ ਵੀ ਕੋਈ ਵੱਖਰਾ ਨਹੀਂ ਕੋਈ ਤੁਸੀਂ ਨੂੰ ਕੁਛ ਖਾਣਾ, ਜੋ ਘਰ ਦੇ ਵਿੱਚ ਪਹਿਲਾਂ ਤੋਂ ਖਾ ਰਹੇ ਹੋ, ਬਸ ਥੋੜ੍ਹਾ ਜਿਹਾ ਉਸਨੂੰ ਚੇਂਜ ਕਰਨਾ, ਥੋੜ੍ਹਾ ਜਿਹਾ ਬਦਲਣਾ। ਇਹ ਅੱਜ ਵਾਲੀ ਵੀਡੀਓ ਦੇ ਵਿੱਚ ਕੀ ਮਕਸਦ ਹੈ ਆਪਣਾ ਬਣਾਉਣ ਦਾ? ਇਹ ਆਪਣੇ ਬਣਾਉਣਾ ਅਚਾਰ। ਅਚਾਰ ਤੁਸੀਂ ਪਹਿਲਾਂ ਵੀ ਬਣਾਉਂਦੇ ਹੋ, ਘਰਾਂ ਦੇ ਵਿੱਚ ਤੁਹਾਡੇ ਮੌਜੂਦ ਨੇ, ਅਚਾਰ ਬਣਦੇ ਨੇ, ਉਹ ਖਾਂਦੇ ਹੋ। ਉਸ ਦਾ ਫਾਇਦਾ ਤੁਹਾਨੂੰ ਹੋ ਸਕਦਾ ਜੀਭ ਦੇ ਸਵਾਦ ਲਈ ਹੁੰਦਾ ਹੋਵੇ ਜਾਂ ਹੋਰ ਸਰੀਰ ਲਈ ਕੋਈ ਫਾਇਦਾ ਹੁੰਦਾ ਜਾਂ ਨਾ ਹੁੰਦਾ, ਉਸ ਬਾਰੇ ਨਹੀਂ ਮੈਨੂੰ ਪਤਾ, ਪਰ ਇਸ ਅਚਾਰ ਖਾਣ ਦੇ ਨਾਲ ਜੇ ਮੈਂ ਇਸ ਵਕਤ ਕਾਪੀ ਤੇ ਇਹਦੇ ਫਾਇਦੇ ਲਿਖਣ ਲੱਗ ਜਾਣਾ, ਮੈਨੂੰ ਹਨੇਰਾ ਹੋ ਜਾਣਾ। ਕਹਿਣ ਦਾ ਭਾਵ ਇਹਦੇ ਫਾਇਦੇ ਮੈਂ ਲਿਖ ਹੀ ਨਹੀਂ ਸਕਦਾ, ਕਿਉਂਕਿ ਬਾਹਰਲੇ ਦੇਸ਼ ਵਾਲੇ ਇਹ ਗੱਲ ਕਹਿੰਦੇ ਆ, ਕਹਿੰਦੇ ਜਿਸ ਦੇਸ਼ ਦੇ ਵਿੱਚ ਅੱਕ ਅਤੇ ਨਿੰਮ ਦਾ ਪੇੜ ਮੌਜੂਦ ਹੈ ਤਾਂ ਉੱਥੇ ਕੋਈ ਬਿਮਾਰੀ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਮਤਲਬ ਵੀ ਨਹੀਂ ਉੱਥੇ ਕੋਈ ਬਿਮਾਰੀ ਜਨਮ ਲੈ ਲੂ ਵੀ। ਪਰ ਦੋਸਤੋ, ਅੱਕ ਤੇ ਨਿੰਮ ਨੂੰ ਜੇ ਆਪਾਂ ਵਰਤਾਂਗੇ ਤਾਂ ਹੀ ਫਾਇਦਾ ਹੋਣਾ ਨਾ। ਉੱਦਾਂ ਭਾਵੇਂ ਕਿੱਲੇ ਦੇ ਕਿੱਲੇ ਖੇਤ ਖੜ੍ਹੇ ਹੋਣ, ਕਿੰਨੇ ਮਰਜ਼ੀ ਖੜ੍ਹੇ ਹੋਣ, ਨਹੀਂ ਵਰਤਦੇ। ਪੁਰਾਣੇ ਸਮੇਂ ਦੇ ਵਿੱਚ ਨਿੰਮ ਦੀਆਂ ਨਿਮੋਲੀਆਂ ਦਾ ਵਰਤੋਂ ਹੁੰਦੀ ਸੀ। ਸਾਡੀਆਂ ਬਜ਼ੁਰਗ ਮਾਤਾਵਾਂ ਅੱਜ ਵੀ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖਿਓ, ਨਿੰਮ ਦੀਆਂ ਨਿਮੋਲੀਆਂ, ਉਹ ਨਿੰਮ ਦੀਆਂ ਨਿਮੋਲੀਆਂ ਖਾ ਵੀ ਜਾਂਦੇ ਸੀ ਲੋਕ, ਕੋਈ ਨਹੀਂ ਸੀ ਪ੍ਰੋਬਲਮ ਹੁੰਦੀ, ਨਾ ਕੈਂਸਰ ਹੁੰਦਾ ਸੀ, ਨਾ ਅਟੈਕ ਹੁੰਦਾ ਸੀ, ਨਾ ਬੀਪੀ ਹੁੰਦਾ ਸੀ, ਨਾ ਸ਼ੂਗਰ ਹੁੰਦਾ ਸੀ, ਕੁਛ ਵੀ ਨਹੀਂ ਸੀ ਹੁੰਦਾ। ਤੇ ਔਰ ਅੱਕ ਦੇ ਵਿੱਚ ਜਿੰਨੇ ਗੁਣ ਦੱਸੇ ਆ, ਗ੍ਰੰਥ ਭਰੇ ਪਏ ਆ ਨੱਕੋ ਨੱਕ ਵੀ ਇਹਦੇ ਵਿੱਚ ਇੰਨੇ ਜ਼ਿਆਦਾ ਫਾਇਦੇ ਆ। ਸਰੀਰ ਨੂੰ ਜ਼ਹਿਰ ਮੁਕਤ ਕਰ ਦਿੰਦੇ ਆ। ਸਰੀਰ ਦੇ ਵਿੱਚ ਵਾਧੂ ਜ਼ਹਿਰਾਂ ਪਈਆਂ ਰਹਿੰਦੀਆਂ ਨੇ, ਉਹਨਾਂ ਤੋਂ ਫਿਰ ਬਿਮਾਰੀਆਂ ਪੈਦਾ ਹੁੰਦੀਆਂ ਨੇ। ਤੇ ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਕੀ ਗੱਲ ਕਰਨੀ ਹੈ, ਅੱਕ ਦੇ ਪੱਤਿਆਂ ਦਾ ਅਚਾਰ ਬਣਾਉਣਾ ਹੈ। ਇਸ ਵਿਧੀ ਨੂੰ ਸਮਝ ਕੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜਣਾ ਤੁਹਾਡੇ ਰਿਸ਼ਤੇਦਾਰਾਂ ਤੱਕ, ਭੈਣ ਭਰਾਵਾਂ ਤੱਕ। ਤੁਸੀਂ ਨੇ ਵੀ ਇਸ ਅਚਾਰ ਨੂੰ ਬਣਾਉਣਾ ਹੈ ਔਰ ਉਹਨਾਂ ਨੂੰ ਵੀ ਤੁਸੀਂ ਦੱਸਣਾ ਵੀ ਇਹ ਅਚਾਰ ਬਣਾਓ। ਹੁਣ ਤੁਸੀਂ ਕਰਨਾ ਕੀ ਹੈ, ਇੱਕ ਸੇਰ ਲੈਣੇ ਆ ਅੱਕ ਦੇ ਪੱਤੇ ਤੁਸੀਂ ਨੇ, ਇੱਕ ਸੇਰ ਅੱਕ ਦੇ ਪੱਤੇ, ਅੱਧ ਸੇਰ ਗੁੜ ਲੈਣਾ। ਹੁਣ ਦੋਨੇ ਵਸਤੂ ਨੂੰ ਇਕੱਠੀਆਂ ਕਰਕੇ ਕਿਸੇ ਦੇਗੇ ਦੇ ਵਿੱਚ ਜਾਂ ਕੜਾਹੀ ਦੇ ਵਿੱਚ ਪਾ ਲਓ। ਹੁਣ ਇਹਦੇ ਵਿੱਚ ਪਾਣੀ ਪਾ ਦਿਓ, ਪਾਣੀ ਪਾ ਦਿਓ 5-7 ਲੀਟਰ। ਹੁਣ ਇਹਨੂੰ ਅੱਗ ਦੇ ਉੱਤੇ ਧਰ ਕੇ ਉਬਾਲਣਾ ਸ਼ੁਰੂ ਕਰ ਦਿਓ। 2.5-3 ਘੰਟੇ ਤੱਕ ਇਸ ਨੂੰ ਉਬਾਲਣਾ। 3 ਘੰਟੇ ਉਬਾਲਣ ਤੋਂ ਬਾਅਦ ਪਾਣੀ ਡੋਲ੍ਹ ਦੇਣਾ ਔਰ ਪੱਤੇ ਕੱਢ ਕੇ ਸੁਕਾ ਲੈਣੇ। ਹੁਣ ਇਸ ਤੋਂ ਬਾਅਦ ਦੋਸਤੋ ਤੁਸੀਂ ਨੇ ਕੀ ਕਰਨਾ ਹੈ, ਚਿੱਟਾ ਜੀਰਾ 3 ਤੋਲੇ, ਕਾਲੀ ਮਿਰਚ ਉਹਦਾ ਵਜ਼ਨ ਵੀ 3 ਤੋਲੇ, ਲਾਲ ਮਿਰਚ ਉਹ ਵੀ 3 ਤੋਲੇ, ਹਲਦੀ ਉਹ ਲੈਣੀ ਤੁਸੀਂ ਨੇ 10 ਤੋਲੇ, ਲੂਣ ਲੈਣਾ ਉਹ ਵੀ 10 ਤੋਲੇ।
ਹੁਣ ਇਹਨਾਂ ਚੀਜ਼ਾਂ ਨੂੰ ਤੁਸੀਂ ਨੇ ਬਰੀਕ ਪੀਸ ਲੈਣਾ। ਅਗਲੀ ਆਈਟਮ ਹੈ ਤੁਹਾਡੀ ਅਜਵਾਇਣ। ਅਜਵਾਇਣ ਤੁਸੀਂ ਨੇ ਪੀਸਣੀ ਨਹੀਂ, ਉਹ ਸਾਬਤੀ ਰੱਖ ਲਓ ਉੱਦਾਂ ਹੀ। ਉਹ ਲੈਣੀ ਹੈ ਤੁਸੀਂ ਨੇ ਇੱਕ ਪਾਈਆ। ਹੁਣ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਸਾਲਾ ਤਿਆਰ ਹੋ ਗਿਆ ਇਹਨਾਂ ਦਾ, ਹੁਣ ਤੁਸੀਂ ਨੇ ਕੀ ਕਰਨਾ ਹੈ? ਅੱਕ ਦਾ ਪੱਤਾ ਚੱਕੋ, ਉਸ ਨੂੰ ਮੋੜੋ, ਉਸ ਨੂੰ ਮੋੜ ਕੇ ਵਿੱਚ ਮਸਾਲਾ ਭਰ ਦਿਓ। ਇਹ ਜਿਹੜਾ ਤੁਸੀਂ ਨੇ ਤਿਆਰ ਕੀਤਾ ਹੈ। ਮਸਾਲਾ ਭਰ ਕੇ ਉਸ ਤੋਂ ਬਾਅਦ ਅੱਕ ਦਾ ਪੱਤਾ ਮੋੜ ਕੇ, ਲੜ ਮੋੜ ਕੇ ਵਿੱਚ ਇੱਕ ਲੌਂਗ ਗੱਡ ਦਿਓ, ਤਾਂ ਕਿ ਉਹ ਪੱਤਾ ਖੁੱਲ੍ਹੇ ਨਾ, ਮਸਾਲਾ ਵਿੱਚੋਂ ਨਾ ਨਿਕਲੇ। ਇੱਕ ਲੌਂਗ ਗੱਡ ਦਿਓ, ਦੋ ਗੱਡ ਦਿਓ, ਤਿੰਨ ਗੱਡ ਦਿਓ, ਉਸ ਨੂੰ ਭਾਵ ਪੈਕ ਕਰ ਦਿਓ। ਇਹ ਸਾਰੇ ਪੱਤੇ ਐਦਾਂ ਤੁਸੀਂ ਪੈਕ ਕਰਕੇ ਰੱਖ ਦਿਓ। ਹੁਣ ਕਿਸੇ ਅਚਾਰ ਪਾਉਣ ਵਾਲੇ ਬਰਤਮਾਨ ਦੇ ਵਿੱਚ ਪਾ ਲਓ। ਇਸ ਤੋਂ ਬਾਅਦ ਇੱਕ ਬੋਤਲ ਇਹਦੇ ਵਿੱਚ ਸਿਰਕਾ, ਇੱਕ ਬੋਤਲ ਤੇਲ ਦੀ ਇਹਦੇ ਵਿੱਚ ਤੁਸੀਂ ਨੇ ਪਾ ਲੈਣੀ ਹੈ। ਹੁਣ ਇਸ ਨੂੰ ਅਚਾਰ ਬਣਾਉਣ ਦੇ ਲਈ ਰੱਖ ਦਿਓ। ਫਿਰ ਦੇਖਣਾ ਦੋਸਤੋ, ਐਸਾ ਇਸ ਦਾ ਅਚਾਰ ਬਣਦਾ ਹੈ, ਕਹਿਣ ਸੁਣਨ ਤੋਂ ਪਰੇ ਦੀ ਗੱਲ ਹੈ। ਜਿਉਂ-ਜਿਉਂ ਤੁਸੀਂ ਇਸ ਅਚਾਰ ਨੂੰ ਖਾਓਗੇ, ਤੁਹਾਡੇ ਸਰੀਰ ਦੇ ਵਿੱਚੋਂ ਦਰਦ, ਸਵੈਲਿੰਗ, ਜੋ ਤੁਹਾਡੇ ਦਰਦ ਦਾ ਤੁਹਾਨੂੰ ਇਹ ਨਹੀਂ ਪਤਾ ਵੀ ਦਰਦ ESR ਦਾ ਹੈ, ਜੋੜਾਂ ਦਾ ਹੈ, ਯੂਰਿਕ ਐਸਿਡ ਦਾ ਹੈ, ਦਰਦ ਹੁੰਦਾ ਕਾਹਦਾ, ਕਿਉਂਕਿ ਬਾਜੂ ਵਿਗੜਨ ਕਰਕੇ ਜੋ ਪ੍ਰੋਬਲਮ ਤੁਹਾਡੇ ਸਰੀਰ ਦੇ ਵਿੱਚ ਹੈਗੀ ਹੈ, ਉਹ ਇਸ ਨੇ ਠੀਕ ਕਰ ਦੇਣੀ ਹੈ। ਤੇ ਦੋਸਤੋ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਹੋਰ ਦਾ ਭਲਾ ਹੋ ਸਕੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।